ਇੱਕ ਹਿੰਦੂ ਸਮਾਜ ਦੇ ਵਿਅਕਤੀ ਨੂੰ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਣਾ ਵੀ ਮਹਿੰਗਾ ਪੈ ਗਿਆ। ਉਹਨੂੰ ਕੁੱਟ-ਕੁੱਟ ਕੇ ਮੁਸਲਿਮ ਸਮਾਜ ਦੇ ਨੇ ਉਹਦਾ ਮਾਰ-ਮਾਰ ਕੇ ਬੁਰਾ ਹਾਲ ਕਰਤਾ। ਅਗਰ ਪੰਜਾਬ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਣਾ ਇੰਨਾ ਮਹਿੰਗਾ ਪੈ ਸਕਦਾ ਹੈ, ਤਾਂ ਫਿਰ ਬਾਕੀ ਸ਼ਹਿਰਾਂ 'ਚ ਕੀ ਹਾਲ ਹੋਏਗਾ?
ਅਸੀਂ ਹਿੰਦੁਸਤਾਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਜੈ ਘੋਸ਼ ਨਹੀਂ ਲਾ ਸਕਦੇ ਤਾਂ ਮੈਨੂੰ ਲੱਗਦਾ ਕਿੱਥੇ ਜਾ ਕੇ ਲਾ ਸਕਦੇ ਹਾਂ। ਸੋ ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ। ਸੋ ਅਸੀਂ ਇਹਦੀ ਬਹੁਤ ਹੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਗਰ ਕਿਸੇ ਨੇ ਜੈ ਸ਼੍ਰੀ ਰਾਮ ਦਾ ਜੈ ਘੋਸ਼ ਕੀਤਾ ਤਾਂ ਉੱਥੇ ਜਿਹੜੀ ਹੈ ਮੌਬ ਲਾਂਚਿੰਗ ਜਿਹੜੀ ਉਹਦੇ ਨਾਲ ਕੀਤੀ ਗਈ ਹੈ। ਹਿੰਦੁਸਤਾਨ ਮੇਂ ਰਹਿਣਾ ਹੋਗਾ, ਜੈ ਸ਼੍ਰੀ ਰਾਮ ਕਹਿਣਾ ਹੋਗਾ, ਜੈ ਸ਼੍ਰੀ ਰਾਮ।
ਬੀਤੇ ਦਿਨੀ ਜਲੰਧਰ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਇੱਕ ਹਿੰਦੂ ਧਰਮ ਦੇ ਵਿਅਕਤੀ ਨੂੰ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਣ ਦੇ ਚੱਲਦਿਆਂ ਮੁਸਲਿਮ ਸਮਾਜ ਉੱਪਰ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲੱਗੇ। ਇਸ ਘਟਨਾ ਤੋਂ ਬਾਅਦ ਜਿੱਥੇ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਉੱਥੇ ਸ਼ਿਵ ਸੈਨਾ ਪੰਜਾਬ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਹੋਈ, ਜਿਸ ਵਿੱਚ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਨੇਤਾ ਰਾਜੀਵ ਟੰਡਨ ਹਾਜ਼ਰ ਹੋਏ। ਮੀਟਿੰਗ ਦੌਰਾਨ ਜਿੱਥੇ ਇਸ ਘਟਨਾ ਦੀ ਨਿਖੇਧੀ ਕੀਤੀ ਗਈ, ਉੱਥੇ ਮਨੋਜ ਟੰਡਨ ਅਤੇ ਆਸ਼ੂ ਸਾਂਪਲਾ ਨੇ ਕਿਹਾ ਕਿ ਇਹ ਘਟਨਾ ਕਾਫੀ ਨਿੰਦਣਯੋਗ ਹੈ ਤੇ ਹਿੰਦੂ ਸਮਾਜ ਇਸ ਘ- ਤਰ੍ਹਾਂ ਦੀਆਂ ਘਟਨਾਵਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ। ਉਨ੍ਹਾਂ ਆਖਿਆ ਕਿ ਇਸ ਦੇ ਵਿਰੋਧ ਵਿੱਚ ਹੀ ਉਹ ਜਲੰਧਰ ਵਿਖੇ ਧਰਨਾ ਲਗਾਉਣ ਲਈ ਰਵਾਨਾ ਹੋਏ ਨੇ। ਇਸ ਦੌਰਾਨ ਇੰਦਰਜੀਤ ਕਰਵਲ, ਰਜੇਸ਼ ਪਲਟਾ ਤੋਂ ਇਲਾਵਾ ਸੈਨਾ ਦੇ ਹੋਰ ਮੈਂਬਰ ਵੀ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਜਾਬ 'ਚ ਵੀ ਨਾ ਹੁਣ ਐਸਾ ਵਕਤ ਆ ਗਿਆ ਹੈ ਕਿ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਣਾ ਵੀ ਮਹਿੰਗਾ ਪੈ ਗਿਆ। ਜਲੰਧਰ ਦੇ ਵਿੱਚ ਕੱਲ੍ਹ ਜੋ ਕੁਝ ਹੋਇਆ, ਇੱਕ ਹਿੰਦੂ ਸਮਾਜ ਦੇ ਵਿਅਕਤੀ ਨੂੰ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਣਾ ਵੀ ਮਹਿੰਗਾ ਪੈ ਗਿਆ। ਉਹਨੂੰ ਕੁੱਟ-ਕੁੱਟ ਕੇ ਮੁਸਲਿਮ ਸਮਾਜ ਦੇ ਨੇ ਉਹਦਾ ਮਾਰ-ਮਾਰ ਕੇ ਬੁਰਾ ਹਾਲ ਕਰਤਾ। ਬਿਲਕੁਲ ਪੰਜਾਬ ਦੇ ਹਰ ਜਨਮਾਨਸ ਦੇ ਲੋਕਾਂ ਦੇ ਵਿੱਚ, ਸਨਾਤਨ ਧਰਮ ਦੇ ਪਿਆਰ ਕਰਨ ਵਾਲੇ ਲੋਕਾਂ ਦੇ, ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਦੇ ਵਿੱਚ ਇੱਕ ਬੜਾ ਵੱਡਾ ਰੋਸ ਹੈ ਜਲੰਧਰ ਦੀ ਘਟਨਾ ਨੂੰ ਲੈ ਕੇ। ਅਗਰ ਪੰਜਾਬ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਣਾ ਇੰਨਾ ਮਹਿੰਗਾ ਪੈ ਸਕਦਾ ਹੈ, ਤਾਂ ਫਿਰ ਬਾਕੀ ਸ਼ਹਿਰਾਂ 'ਚ ਕੀ ਹਾਲ ਹੋਏਗਾ? ਉਸ ਗੱਲ ਨੂੰ ਲੈ ਕੇ ਅੱਜ ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਮੁਕੇਰੀਆਂ, ਅਲੱਗ-ਅਲੱਗ ਸ਼ਹਿਰਾਂ ਤੋਂ, ਲੁਧਿਆਣਾ, ਅਲੱਗ-ਅਲੱਗ ਸ਼ਹਿਰਾਂ ਤੋਂ ਜਥੇਬੰਦੀਆਂ ਇਕੱਠੇ ਹੋ ਕੇ ਅੱਜ ਜਲੰਧਰ ਧਰਨਾ ਦੇਣ ਜਾ ਰਹੀਆਂ ਨੇ।
ਜਲੰਧਰ ਵਿਖੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਜੋ ਘਟੀ ਹੈ ਕਿ ਪ੍ਰਭੂ ਸ਼੍ਰੀ ਰਾਮ ਦਾ ਅਗਰ ਕਿਸੇ ਨੇ ਜੈ ਸ਼੍ਰੀ ਰਾਮ ਦਾ ਜੈ ਘੋਸ਼ ਕੀਤਾ ਤਾਂ ਉੱਥੇ ਜਿਹੜੀ ਹੈ ਮੌਬ ਲਾਂਚਿੰਗ ਜਿਹੜੀ ਉਹਦੇ ਨਾਲ ਕੀਤੀ ਗਈ ਹੈ। ਇਹ ਬਹੁਤ ਹੀ ਦੁਖਦਾਈ ਖਬਰ ਹੈ, ਜੋ ਬਹੁਤ ਹੀ ਦੁਖਦਾਈ ਘਟਨਾ ਹੈ। ਅਸੀਂ ਇਹਦੀ ਜਿੰਨੀ ਵੱਧ ਤੋਂ ਵੱਧ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰੀਏ, ਉਹ ਘੱਟ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ ਸਾ- ਕਿਸੇ ਇੱਕ ਵਿਸ਼ੇਸ਼ ਧਰਮ ਦੇ ਨਹੀਂ। ਸੋ ਪ੍ਰਭੂ ਸ਼੍ਰੀ ਰਾਮ ਦਾ ਜੇ ਜੈ ਘੋਸ਼ ਲਾ ਕੇ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਜੈ ਘੋਸ਼ ਨਹੀਂ ਲਾ ਸਕਦੇ ਤਾਂ ਮੈਨੂੰ ਲੱਗਦਾ ਕਿੱਥੇ ਜਾ ਕੇ ਲਾ ਸਕਦੇ ਹਾਂ। ਸੋ ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ। ਸੋ ਅਸੀਂ ਇਹਦੀ ਬਹੁਤ ਹੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਜਿਨ੍ਹਾਂ ਨੇ ਵੀ ਇਹ ਮੰਦਭਾਗੀ ਘਟਨਾ ਕੀਤੀ ਹੈ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਔਰ ਚੇਤਾਵਨੀ ਵੀ ਦਊਂਗਾ ਕਿ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਵੱਧ ਤੋਂ ਵੱਧ ਜਿੰਨੀ ਵੀ, ਕਿਉਂਕਿ ਜਿਹੜੀ ਸਾਡੀਆਂ ਭਾਵਨਾ ਹੱਥ ਹੋਈਆਂ ਉਹ ਵੀ ਧਾਰਾ ਲਾ ਕੇ, ਮੌਬ ਲਿੰਚਿੰਗ ਦੀ ਜਿੰਨੀਆਂ ਵੀ ਧਾਰਾ ਬਣਦੀਆਂ ਆ ਉਹ ਧਾਰਾ ਲਾ ਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹਿੰਦੁਸਤਾਨ ਮੇਂ ਰਹਿਣਾ ਹੋਗਾ, ਜੈ ਸ਼੍ਰੀ ਰਾਮ ਕਹਿਣਾ ਹੋਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।